ਜਿਹੜੀਆਂ ਕੌਮਾਂ ਜਿਉਂਦੀਆਂ ਹੋਣ, ਜਿਹੜੀਆਂ ਕੌਮਾਂ ਦੇ ਪੱਲੇ ਅਣਖ ਹੋਵੇ, ਉਹ ਕੌਮ ਕਦੇ ਆਪਣੇ ਹੱਕਾਂ ਤੇ ਡਾਕਾ ਨਹੀਂ ਵੱਜਣ ਦਿੰਦੀ। ਮਰੀਆਂ ਕੌਮਾਂ ਜੋ ਮਰਜ਼ੀ ਕਰੀ ਜਾਣ, ਮਰੀਆਂ ਕੌਮਾਂ ਜੋ ਮਰਜ਼ੀ ਕਰਨ। ਇੱਕ ਮੈਂ ਬੇਨਤੀ ਕਰਦਾ, ਸਿੱਖ ਕੌਮ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ ਨਾ ਮਾਰੇ। ਸਵੇਰੇ ਮੈਂ ਇੱਕ ਵੀਡੀਓ ਵੇਖਣ ਡਿਆ ਸੀਗਾ। ਕੱਲ ਇੱਕ ਜੋੜ ਮੇਲਾ ਲੰਘਿਆ, ਜਿਹਨੂੰ ਅਸੀਂ ਬਣਾ ਦਿੱਤਾ ਰੱਖੜ ਪੁੰਨਿਆਂ ਦਾ ਜੋੜ ਮੇਲਾ। ਬਿਲਕੁਲ ਗਲਤ ਬਾਤ ਹੈ, ਰੱਖੜ ਪੁੰਨਿਆਂ ਦਾ ਜੋੜ ਮੇਲਾ ਨਹੀਂ ਹੈ, ਉਹ ਹੈ ਗੁਰੂ ਲਾਧੋ ਦੇ ਦਿਵਸ ਮੱਖਣ ਸ਼ਾਹ ਲੁਬਾਣੇ ਦਾ, ਗੁਰੂ ਤੇਗ ਬਹਾਦਰ ਮਹਾਰਾਜ ਦਾ। ਅਸੀਂ ਉਹਨੂੰ ਜੋੜ ਦਿੱਤਾ ਰੱਖੜ ਪੁੰਨਿਆਂ ਦਾ ਮੇਲਾ। ਉੱਥੇ ਕਾਨਫਰੰਸਾਂ ਹੋ ਰਹੀਆਂ ਨੇ। ਇੱਕ ਬੰਦਾ ਆਪਣੀ ਗੱਡੀ 'ਚ ਬਹਿ ਕੇ ਲੰਘਿਆ, ਉਹਦਾ ਪੂਰਾ ਨਾਂ ਸ਼ਾਇਦ ਗੁਰਦੀਪ ਸਿੰਘ ਖੇੜ ਖੈੜਾ ਇਸ ਤਰ੍ਹਾਂ ਕਰਕੇ ਨਾਂ ਉਹਦਾ ਭਾਊ ਦਾ। ਉਹਦੀ ਕੁਰਬਾਨੀ ਆ ਭਾਈ, ਮੇਰਾ ਸਜਦਾ ਉਹਨੂੰ, ਉਹਨਾਂ ਦੀ ਕੁਰਬਾਨੀ ਹੈ। ਪਰ ਉਹਨੇ ਜਿਹੜਾ ਜਾਂਦਿਆਂ ਜਾਂਦਿਆਂ ਇੱਕ ਸ਼ਬਦ ਵਰਤਿਆ ਸਟੇਜ ਤੇ, ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਤੇ ਉਹਨੇ ਸ਼ਬਦ ਵਰਤਿਆ। ਉਹ ਕਹਿੰਦਾ ਪੰਥਕ ਇਕੱਠ ਜਿੱਥੇ ਹੋ ਰਿਹਾ ਉੱਥੇ ਬਾਹਰ ਕਹਿੰਦਾ ਇੱਕ ਬੈਨਰ ਬੱਧਾ, ਬੈਨਰ ਤੇ ਬੈਨਰ ਤੇ ਇੱਕ ਅਮਲੀ ਦੀ ਫੋਟੋ ਲੱਗੀ। ਅਮਲੀ ਪਤਾ ਕਿਹਨੂੰ ਕਹਿੰਦੇ ਆ? ਭਾਈ ਬੇਅੰਤ ਸਿੰਘ ਜੀ ਦੇ ਪੁੱਤਰ ਨੂੰ, ਜਿਹੜਾ ਇਸ ਵੇਲੇ ਐਮਪੀ ਬਣਿਆ, ਉਹਨੂੰ ਕਹਿੰਦਾ ਅਮਲੀ ਦੀ ਫੋਟੋ। ਇਹੀ ਬਸ ਸਾਡੀਆਂ ਬੇੜੀਆਂ 'ਚ ਵੱਟੇ ਉਦੋਂ ਪੈਂਦੇ ਨੇ ਜਦੋਂ ਇੱਕ ਪੱਗ ਵਾਲਾ ਪੱਗ ਵਾਲੇ ਦੀ ਲੱਤ ਖਿੱਚਦਾ ਹੈ। ਜਦੋਂ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਪਈਏ, ਉਦੋਂ ਸਾਡੇ ਪੱਲੇ ਕੱਖ ਨਹੀਂ ਜੇ ਰਹਿਣਾ। ਇਹੀ ਸਾਡੀ ਅੱਜ ਤਰਾਸਦੀ ਹੈ। ਜੇ ਕੋਈ ਬੰਦਾ ਪੰਜਾਬ ਦੇ ਹਿੱਤਾਂ ਦੀ ਖਾਤਰ ਕੁਝ ਕਰਨਾ ਲੋਚੇ, ਦਸ ਬੰਦੇ ਉਹਦੀਆਂ ਲੱਤਾਂ ਖਿੱਚਣ ਲੱਗ ਪੈਂਦੇ, ਉਹਦੀਆਂ ਲੱਤਾਂ। ਇੱਕ ਉਦਾਹਰਨ ਦੇ ਕੇ ਮਜ਼ਮੂਨ ਦੀ ਜਲਦੀ ਨਾਲ ਮੈਂ ਚੀਜ਼ ਲੱਗਾ ਲਵਾਉਣ। ਇੱਕ ਜੇਲ੍ਹ ਦੇ ਵਿੱਚੋਂ ਪੰਜ ਸੱਤ ਕੈਦੀ ਭੱਜ ਗਏ। ਜੇਲ੍ਹ ਸੁਪਰਡੈਂਟ ਦੀ ਭਾਦੀ ਬਣ ਗਈ, ਟੱਲੀਆਂ ਖੜਕ ਗਈਆਂ। ਉਹ ਕੈਦੀ ਗਏ ਪਕੜੇ। ਜੇਲ੍ਹ ਪ੍ਰਸ਼ਾਸਨ ਨੇ ਬਹਿ ਕੇ ਮੀਟਿੰਗ ਕੀਤੀ ਵੀ ਇਸ ਤਰ੍ਹਾਂ ਕਰੋ, ਆ ਜਿਹੜੇ ਹਿੰਦੂ ਆ ਇਹਨਾਂ ਦੀ ਕੰਧ ਕਰ ਦਿਓ ਕੋਈ ਪੈਂਤੀ ਪੈਂਤੀ ਫੁੱਟ, ਕੈਦੀ ਮੁਸਲਮਾਨ ਨੇ ਇਹਨਾਂ ਦੀ ਵੀ ਕੋਈ ਕੰਧ ਕਰ ਦਿਓ ਤੀਹ ਪੈਂਤੀ ਫੁੱਟ, ਜਿਹੜੇ ਕੁਝ ਹੋਰ ਬੰਦੇ ਨੇ ਉਹਨਾਂ ਦੀ ਕੰਧ ਕਰ ਦਿਓ ਪੈਂਤੀ ਚਾਲੀ ਫੁੱਟ, ਲੇਕਿਨ ਜਿਹੜੇ ਸਿੱਖ ਨੇ, ਸਿੱਖ ਕੈਦੀ, ਇਹਨਾਂ ਦੀ ਕੰਧ ਰਹਿਣ ਦਿਓ ਤਿੰਨ ਤਿੰਨ ਫੁੱਟ। ਉਹ ਦੂਜਿਆਂ ਨੇ ਪੁੱਛਿਆ ਕਿ ਇਹ ਭੱਜਦੇ ਨਹੀਂ? ਤੇ ਜੇਲ੍ਹ ਸੁਪਰਡੈਂਟ ਨੇ ਜਵਾਬ ਦਿੱਤਾ, ਕਹਿੰਦਾ ਭੱਜਦੇ ਨੇ, ਪਰ ਇਹਨਾਂ ਦੇ ਵਿੱਚ ਇੱਕ ਆਦਤ ਹੈ, ਇੱਕ ਬੰਦਾ ਭੱਜਣ ਲੱਗੇਗਾ ਦੋ ਲੱਤਾਂ ਖਿੱਚਣ ਲੱਗ ਪੈਣਗੇ, ਇਹਨਾਂ ਇੱਕ ਦੂਜੇ ਨੂੰ ਭੱਜਣ ਨਹੀਂ ਦੇਣਾ। ਇਹਨਾਂ ਵਾਸਤੇ ਭਾਵੇਂ ਕੰਧ ਵੀ ਨਾ ਕਰੋ। ਆਹ ਵਾ ਸਾਡੇ ਅੱਜ ਹਾਲਾਤ। ਸਿੱਖ ਕੌਮ ਕਦੇ ਨਹੀਂ ਮਰਦੀ, ਸਿੱਖ ਕੌਮ ਨੂੰ ਕੋਈ ਖਤਰਾ ਨਹੀਂ। ਜੇ ਸਾਡੇ ਵਿੱਚ ਪੱਗਾਂ ਬੰਨ੍ਹ ਕੇ ਸਾਡੇ ਵਰਗੇ ਗਦਾਰ ਪੈਦਾ ਨਾ ਹੋਣ, ਸਿੱਖ ਕੌਮ ਨੂੰ ਦੁਨੀਆ ਤੇ ਕੋਈ ਮਾਰਨ ਵਾਲਾ ਨਹੀਂ ਜੰਮਿਆ।